ਆਦਰਸ਼ ਆਪਣਾ ਡੀ ਐਡਿਕਸ਼ਨ ਸੈਂਟਰ ਹੈ ਜੀ, ਆਪਣਾ ਫੈਕਟਰੀ ਏਰੀਆ ਦੇ ਵਿੱਚ। ਇੱਕ ਸਾਨੂੰ ਇਤਲਾਹ ਮਿਲੀ ਸੀਗੀ ਤੇ ਇੱਕ ਨਾਲ ਦੀ ਨਾਲ ਇੱਕ ਵੀਡੀਓ ਵਾਇਰਲ ਹੋਈ ਸੀਗੀ ਜੀ। ਇੱਕ ਲੜਕੀ ਦੀ ਉਸ ਸ਼ਕਲ ਦਿਖਾਈ ਦੇ ਰਹੀ ਹੈ, ਜੋ ਲੱਗ ਜਾਪਦਾ ਹੈ ਕਿ ਉਹ ਕੋਈ ਨਾ ਕੋਈ ਗੋਲੀਆਂ ਸਪਲਾਈ ਕਰ ਰਹੀ ਹੈ। ਉਸ ਤਹਿਤ ਅੱਗੇ ਤਫਤੀਸ਼ ਕੀਤੀ ਗਈ ਜੀ ਤੇ ਉਹ ਲੜਕੀ ਨੂੰ ਅਰੈਸਟ ਕੀਤਾ ਗਿਆ। ਮੈਟਰ ਇਹ ਆ, ਉੱਥੇ ਡੀ ਐਡਿਕਸ਼ਨ ਸੈਂਟਰ ਹੈ, ਜਿਹੜੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਿਕਟ ਨੇ ਉਹ ਆਪਣਾ ਮੈਡੀਸਿਨ ਲੈਣ ਆਉਂਦੇ ਨੇ ਜੋ ਉਹਨਾਂ ਨੂੰ ਅੰਦਰੋਂ ਪ੍ਰੋਵਾਈਡ ਹੁੰਦੀ ਹੈ। ਮੇਨ ਇਸ਼ੂ ਇਹ ਆਉਂਦਾ ਵੀ ਸਪੋਜ਼ ਇੱਕ ਨੂੰ 20 ਮਿਲਦੀਆਂ ਨੇ, 20 ਪੱਤੇ ਮਿਲਦੇ ਨੇ, ਉਹਦੇ ਚੋਂ ਆਪਣੇ ਉਹ 15 ਖਾਣ ਜੋਗੇ ਰੱਖ ਕੇ, 10 ਰੱਖ ਕੇ, ਬਾਕੀ ਅੱਗੇ ਜੇ ਉਹ ਜਿਹਦੀ ਅੱਜ ਲੇਡੀ ਦੀ ਅਰੈਸਟ ਪਈ ਹੈ, ਇਹੋ ਜਿਹੇ ਇੱਕ ਦੋ ਬੰਦੇ ਹੈਗੇ ਨੇ ਉੱਥੇ, ਉਹਨਾਂ ਨੂੰ ਇਹ ਗੋਲੀਆਂ ਅੱਗੇ ਦੇ ਦਿੰਦੇ ਨੇ। ਉਹ ਅੱਗੇ ਇਹਨੂੰ ਮਹਿੰਗੇ ਭਾਅ ਤੇ, ਕੋਈ 10 ਰੁਪਏ ਜ਼ਿਆਦਾ, ਕੋਈ 20 ਰੁਪਏ ਜ਼ਿਆਦਾ, ਜੋ ਵੀ ਉੱਥੋਂ ਹੁੰਦਾ ਹੋਊਗਾ ਮੌਕੇ ਤੇ, ਉਸ ਹਿਸਾਬ ਨਾਲ ਇਹ ਅੱਗੇ ਸਪਲਾਈ ਕਰਦੇ
ਸਰ, ਇਹ ਕਿਹੜੇ ਧਾਰਾ ਤੇ ਐਨਡੀਪੀਐਸ ਦਾ ਮਾਮਲਾ ਦਰਜ ਕੀਤਾ ਹੈ?
ਨੇ। ਇਹ under section 2285 FIR number 154 dated ਅੱਜ 11 ਤਰੀਕ ਨੂੰ ਇਹ ਮੁਕੱਦਮਾ ਥਾਣਾ ਅਨਾਜ ਮੰਡੀ ਅਸੀਂ ਦਰਜ ਕੀਤਾ।
ਕੋਈ ਇਨਵੋਲਵਮੈਂਟ ਹੋਰ ਵੀ ਦਿਖੀ ਹੈ ਜੀ, ਕੋਈ ਹਸਪਤਾਲ ਦੀ ਇਨਵੋਲਵਮੈਂਟ ਜਾਂ ਕਿਉਂਕਿ ਕੋਈ ਲੋਕਾਂ ਨੇ ਕਿਹਾ ਸੀ ਕਿ ਉੱਥੇ ਹਸਪਤਾਲ ਤੋਂ ਹੀ ਮਿਲਦੀਆਂ ਨੇ ਔਰ ਹਸਪਤਾਲ ਤੋਂ ਲੈ ਕੇ ਆਉਂਦੇ ਨੇ।
ਇਹ ਬਿਲਕੁਲ ਜੀ, ਜਿਹੜਾ ਮੇਨ ਇਸ਼ੂ ਇਹੀ ਆ ਵੀ ਇਹ ਇੱਕ ਤਰੀਕੇ ਦੀ ਮੈਡੀਸਿਨ ਆ ਜਿਹੜੀ ਮੋਸਟਲੀ ਉਹ ਅੰਦਰੋਂ ਹੀ ਮਿਲਦੀ ਆ, ਐਡਿਕਟਸ ਨੂੰ ਮਿਲਦੀ ਆ ਤੇ ਅੱਗੇ ਐਡਿਕਟਸ ਨੂੰ ਹੀ ਹੋਰ ਮਹਿੰਗੇ ਭਾਅ ਤੇ ਵੇਚਿਆ ਜਾਂਦਾ। ਤੇ ਜਿਹੜੀ ਰਹੀ ਗੱਲ ਅੰਦਰ ਦੀ ਇਨਵੋਲਵਮੈਂਟ ਦੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਆ। ਅਸੀਂ ਇਹਨੂੰ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਵੀ ਇਹ ਕਿੰਨੇ ਚਿਰ ਤੋਂ ਉੱਥੇ ਲੇਡੀ ਜਾਂ ਕੋਈ ਹੋਰ ਅਜਿਹੇ ਵਿਅਕਤੀ ਮਾੜੇ ਉੱਥੇ ਖੜਦੇ ਸੀਗੇ ਤੇ ਅੰਦਰ ਕੋਈ ਇਹਨਾਂ ਦਾ ਡਾਇਰੈਕਟ ਉਹਨਾਂ ਦੀ ਚੇਨ ਸਪਲਾਈ ਸੀ ਜਾਂ ਕੀ ਸੀ, ਉਹ that's a part of investigation.
Sir, ਇਹ ਗੋਲੀਆਂ ਜਿਹੜੀਆਂ ਹੈ, ਇਹ ਜਿਹੜੀ ਕਾਨੂੰਨੀ ਤਰੀਕੇ ਦੇ ਨਾਲ ਆਨਲਾਈਨ ਸਿਸਟਮ ਦੇ ਵਿੱਚ ਮਿਲਦੀਆਂ, ਤੇ ਫਿਰ ਕਿੱਥੋਂ ਇੰਨੇ ਪੱਤੇ ਆ ਰਹੇ ਹੈ? ਕੀ ਕੋਈ ਇਸ ਤਰ੍ਹਾਂ ਦਾ ਨਹੀਂ ਕੋਈ ਫੈਕਟਰੀ ਲੱਗੀ ਹੋਵੇ ਜਾਂ ਕੋਈ ਦੋ ਨੰਬਰ 'ਚ ਵੇਚੀਆਂ ਜਾ ਰਹੀਆਂ?
ਜਿਹੜੀ ਤੁਸੀਂ ਗੱਲ ਕੀਤੀ ਹੈ ਜੀ, ਉਹ ਵੀ ਇੱਕ ਸਟੈਪ ਅੱਗੇ ਦੀ ਹੈ, that's a part of investigation. ਉਹ ਸਾਨੂੰ ਹੁਣ ਇਹ ਲੇਡੀ ਦੀ ਪੁੱਛਗਿੱਛ ਤੋਂ ਹੀ ਸਾਹਮਣੇ ਆਊਗਾ ਵੀ ਪਹਿਲਾਂ ਤਾਂ ਜਿਹੜੀ ਇਹਦੇ ਕੋਲੇ ਮੈਡੀਸਿਨ ਆਉਂਦੀ ਆ ਜਾਂ ਕੋਈ ਹੋਰ ਨਸ਼ੇ ਵਾਲੀ ਜੋ ਵੀ ਹੈ ਜੀ, ਹਨਾ, ਉਹ ਅੰਦਰੋਂ ਆਉਂਦੀ ਆ ਤਾਂ ਉਹਦੇ ਕੋਲ ਕਿਹੜੇ ਚੈਨਲ ਰਾਹੀਂ ਆਉਂਦੀ ਆ ਤੇ ਫਿਰ ਜੇ ਅੱਗੇ ਆ ਵੀ ਉਹ ਸਪਲਾਈ ਇੰਨੀ ਜ਼ਿਆਦਾ ਕਿਉਂ ਆ, ਉਹ that's another part of investigation.
ਹੋਰ ਲੋਕ ਵੀ ਸਾਹਮਣੇ ਆਏ?
ਹਾਂਜੀ,
ਹੋਰ ਵੀ ਲੋਕ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਅਸੀਂ ਇਹਨੂੰ ਹੀ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਇਹਦੀ ਪੁੱਛਗਿੱਛ ਤੇ ਅੱਗੇ ਮਾਣਯੋਗ ਅਦਾਲਤ 'ਚ ਇਹਦਾ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਦੇਖਾਂਗੇ ਵੀ ਇਹਦੇ ਨਾਲ ਵੀ ਕੋਈ ਸਹਿ ਸਾਥੀ ਵੀ ਸੀਗੇ ਇਸ ਕਰਮ ਦੇ ਵਿੱਚ ਤੇ ਜਾਂ ਫਿਰ ਇਹਦੀ ਕੋਈ 1 ਟੂ 1 ਹੀ ਕਿਸੇ ਨਾਲ ਸੀ, ਜੋ ਵੀ ਆ ਉਹ ਅੱਗੇ ਤਫਤੀਸ਼ 'ਚ ਸਾਹਮਣੇ ਆਊਗਾ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਤਾਂ ਆਪ ਆ ਵੀ ਇਹੋ ਜਿਹੀ ਜੇ ਕੋਈ ਚੇਨ ਹੈ ਤਾਂ ਇਹਨੂੰ ਤੋੜੀਏ। ਪਰ ਬੇਸਿਕਲੀ ਇਹ ਕੀ ਆ ਵੀ 90% ਤਾਂ ਜਿਹੜੇ ਅੰਦਰੋਂ ਹੀ ਜਿਹੜੀ ਮੈਡੀਸਿਨ ਮਿਲਦੀ ਆ ਐਡਿਕਟਸ ਨੂੰ, ਉਹਨੂੰ ਹੀ ਉਹਨਾਂ ਤੋਂ ਹੀ ਲੈ ਕੇ ਹੋਰ ਐਡਿਕਟਸ ਨੂੰ ਮਹਿੰਗੇ ਭਾਅ ਦੇ ਵੇਚਿਆ ਜਾਂਦਾ, ਜੋ ਪ੍ਰਾਈਮਾ ਫੇਸ਼ੀਆ ਇਨਵੈਸਟੀਗੇਸ਼ਨ ਸਾਹਮਣੇ ਆਇਆ।
ਕਿੰਨੇ ਕਿੰਨੇ
ਸਰ, ਇੱਕ ਜਿਹੜੀ ਚਾਹ ਉੱਥੇ ਦੁਕਾਨ ਸੀ, ਉੱਥੇ ਲੋਕ ਕਰਦੇ ਲੋਕਾਂ ਨੂੰ ਗੱਲ ਵੀ ਕੀਤੀ ਹੈ ਇੱਥੇ ਜਿਹੜੇ ਇਹ ਕੰਮ ਕਰਦੇ ਕਾਫੀ ਸੰਖਿਆ ਦੇ ਵਿੱਚ ਲੋਕ ਹੈ, ਇਕੱਲੀ ਲੇਡੀਜ਼ ਨਹੀਂ ਹੁੰਦੀ, ਹੋਰ ਵੀ ਬਹੁਤ ਲੋਕ ਹੈਗੇ ਆ ਜਿਹੜੇ ਚਾਹ ਪੀਂਦੇ, ਉਹਨਾਂ ਨੂੰ ਵੀ ਕਨਵੇ ਕੀਤਾ ਜਾਂਦਾ ਕਿ ਤੁਸੀਂ ਦਵਾਈ ਲੈਣ ਜਾਂਦੇ ਹੈਗੇ, ਮਤਲਬ ਇਸ ਪੱਧਰ ਦੇ ਉੱਤੇ ਦਵਾਈ ਦਿੱਤੀ ਜਾਂਦੀ ਸੀ।
ਜੀ ਜੀ। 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 ਜਿਹੜਾ ਉਹ ਪੁਆਇੰਟ ਆ ਜੀ ਡੀ ਐਡਿਕਸ਼ਨ ਸੈਂਟਰ, ਉੱਥੇ ਸਾਡੀ ਪੀਸੀਆਰ ਵੀ ਰੈਗੂਲਰ ਤਾਂ ਨਹੀਂ ਕਹਿ ਸਕਦੇ, ਕਿਉਂਕਿ ਜਿੰਨਾ ਕੁ ਏਰੀਆ ਥਾਣੇ ਦਾ ਉਹ ਗਾਹੇ ਵਗਾਹੇ ਉੱਥੇ ਗੇੜਾ ਰਹਿੰਦਾ, ਸਾਡੇ ਥਾਣੇ ਦੇ ਮੁਲਾਜ਼ਮਾਂ ਦਾ ਵੀ ਰਹਿੰਦਾ। ਪਰੰਤੂ ਇਹ ਵੀ ਸ਼ਾਤਰ ਨੇ ਜੀ, ਇਹ ਵੀ ਦੇਖ ਲੈਂਦੇ ਨੇ ਵੀ ਜਦੋਂ ਉੱਥੇ ਪੁਲਿਸ ਦੀ ਪ੍ਰੈਜ਼ੈਂਸ ਨਹੀਂ ਹੈਗੀ, ਉਦੋਂ ਇਹ ਕੋਈ 10 ਮਿੰਟ ਖੜ ਕੇ, 20 ਮਿੰਟ ਖੜ ਕੇ ਆਪਣਾ ਇਹ ਕੰਮ ਕਰਕੇ ਚੱਲ ਜਾਂਦੇ। ਰਹੀ ਗੱਲ ਉੱਥੋਂ ਦੇ ਤੁਸੀਂ ਕਹਿ ਰਹੇ ਹੋ ਚਾਹ ਵਾਲੇ ਦੀ ਹੋਰ ਆ, ਉਹ ਹੁਣ ਅੱਗੇ ਤੁਹਾਨੂੰ ਇਹਦੀ ਪੁੱਛਗਿੱਛ ਸਾਹਮਣੇ ਆਊਗਾ ਜੀ ਵੀ ਉਹ ਇਹਨੂੰ ਕਿਸੇ ਦੀ ਉੱਥੇ ਸ਼ਹਿ ਸੀ ਜਾਂ ਇਹ ਆਪਣੇ ਪੱਧਰ ਤੇ ਹੀ ਕਰ ਰਹੀ
ਕਿੰਨੇ ਗੋਲੀਆਂ ਦਾ ਉੱਪਰ
ਸੀ। ਇਹਦੇ ਕੋਲੋਂ ਜੀ 160 ਦੇ ਕਰੀਬ ਗੋਲੀਆਂ ਬਰਾਮਦ ਹੋਈਆਂ। ਜੀ।